ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਤੇ ਆਪਾਂ ਅੱਜ ਖੇਤਾਂ ਦਾ ਵਿਊ ਲੈਣ ਆਏ ਸੀ ਕਿ ਲੋਕ ਇੰਨੇ ਕੁ ਬਿਜ਼ੀ ਨੇ, ਕੰਮਾਂ ਦੇ ਵਿੱਚ ਲੱਗੇ ਹੋਏ ਨੇ, ਬਹੁਤ ਥੋੜਾ ਝੋਨਾ ਰਹਿ ਗਿਆ। ਠੀਕ ਹੈ, ਬਹੁਤ ਜ਼ਿਆਦੇ ਵਿੱਚ ਮੱਕੀ ਵਾਲੇ ਰਹਿ ਗਏ ਹਨਾ। ਸਾਨੂੰ ਭਈਏ ਨੇ ਵੀ ਕਿਹਾ, ਇੱਕ ਥਾਂ ਮੈਂ ਤੇਲ ਪਵਾਇਆ, ਕਹਿੰਦਾ ਬੋਲੋ ਰੱਬ ਨੂੰ ਮੀਂਹ ਪਾ ਦੂਗਾ, ਝੋਨਾ ਹੋ ਜੂ। ਮੈਂ ਕਿਹਾ ਕੋਈ ਨਹੀਂ, ਪਹਿਲਾਂ ਸਿੱਖ ਤਾਂ ਲੈ ਝੋਨਾ, ਫਿਰ ਹੋ ਜੂਗਾ, ਹੈਨਾ। ਮਤਲਬ ਇਹ ਵੀ ਹੁਣ ਪਤੰਦਰ ਆਪਦੇ ਹਿਸਾਬ ਨਾਲ ਚੱਲ ਰਿਹਾ ਹੈ। ਤੂੰ ਵੇਖਿਆ ਸੀ ਉਹ ਗਾਣੇ ਗਾਈ ਜਾਂਦਾ ਸੀ ਹਿੰਦੀ 'ਚ, ਵੇਖਿਆ ਨਾ? ਆ ਮਾੜਾ ਮੋਟਰਸਾਈਕਲ ਲੰਘ ਲਾ, ਮੈਂ ਤੈਨੂੰ ਗਾਣਾ ਸੁਣਾਉਣਾ, ਉਹਦਾ ਹਿੰਦੀ ਦੇ ਵਿੱਚ ਗਾਣੇ ਸੁਣਾ ਰਿਹਾ ਉਹ। ਤੇ ਮਤਲਬ ਕਹਿੰਦਾ ਦੂਜੇ ਭਈਏ ਨੂੰ ਆਪਦੇ ਨੇ, ਉਹ ਨਵਾਂ ਆਇਆ, ਉਹਨੂੰ ਮਤਲਬ ਬੇਵਕੂਫ ਬਣਾ ਰਿਹਾ। ਆਹ ਗਾਣਾ ਬਾਹਲਾ ਚੰਗਾ ਹੈਗੀ, ਕਹਿੰਦਾ ਇਹ ਸੁਣਨਾ ਹੈਗੀ ਤੂੰ, ਮੈਂ ਤਾਂ ਬਹੁਤ ਸੁਣਦੀ ਹੈਗੀ ਇਹ ਗਾਣਾ। ਸਾਰੇ ਮਤਲਬ ਕਿ ਮੁਰ ਮੁਰ ਕੇ ਨਾ ਦੇਖ ਸੋਹਣਿਆ, ਮੁਰ ਮੁਰ ਕੇ ਨਾ ਦੇਖ ਸੋਹਣਿਆ, ਪਿੱਛੇ ਮੁਰ ਮੁਰ ਕੇ। ਮੈਂ ਕਿਹਾ ਲੈ, ਕਹਿੰਦਾ ਜਦੋਂ ਜੱਟ ਆਉਂਦੀ ਆ ਨਾ, ਮਤਲਬ ਜੱਟ ਆਉਂਦੀ ਆ, ਉਹਨਾਂ ਦਾ ਗਾਣਾ ਦੂਜਾ ਹੁੰਦਾ ਰਫਲੀ ਵਾਲਾ।
ਹਾਂ, ਰਫਲੀ।
ਚੱਕ ਲੈ ਰਿਵਾਲਵਰ ਰਫਲੀ ਤੇ ਕਬਜੀ ਲੈਣੀ ਹੈਗਾ, ਖੇਤ ਦੇ ਵਿੱਚ ਗੋਲੀ ਚੱਲਦੀ ਹੈਗਾ, ਤੜਾਕ ਤੜਾਕ ਚੱਲਦੀ ਹੈਗਾ। ਇਹ ਪੰਜਾਬ ਹੁੰਦੀ ਸੀਗਾ ਪਹਿਲਾਂ। ਹਾਂ, ਹੁਣ ਥੋੜੀ ਜੀ ਸ਼ਾਂਤੀ ਹੈਗਾ। ਮੈਂ ਉਸ ਟਾਈਮ ਵੀ ਇੱਥੇ ਰਹਿੰਦੀ ਸੀਗੀ, ਗੋਲੀਆਂ ਦੇ ਵਿੱਚ ਰਹਿੰਦੀ ਸੀਗੀ ਮੈਂ। ਦੂਜੇ ਦਿਨ ਐਵੇਂ ਝਿਰਕੀ ਜਾਵੇ ਉਹ ਬੈਠਾ ਪਾਸੇ ਵੀ ਕਿਤੇ ਹੁਣ ਨਾ ਸਰਦਾਰ ਆ ਜੇ, ਹਨਾ। ਜਿਹੜਾ ਸਰਦਾਰ ਵੇਖੇ ਉੱਚਾ ਲੰਬਾ ਜਾ ਆ ਗਿਆ, ਇਹਨੇ ਵੀ ਬੜੀ ਦਹਿਸ਼ਤ ਪਾਉਂਦੀ ਸੀਗੀ। ਹਾਂ, ਇਹ ਵੀ ਬਦਮਾਸ਼ ਸੀਗੀ ਇੱਥੋਂ ਦੀ।
ਅੱਛਾ।
ਹਾਂ, ਇਹਦੋਂ ਵੀ ਬਹੁਤ ਡਰਦੀ ਸੀਗੀ ਲੁੱਕੀ, ਬਹੁਤ ਡਰਦੀ ਸੀਗੀ, ਸਾਰੇ ਮੁੰਡੇ ਡਰਦੀ ਸੀ। ਹਾਂ, ਗੋਲੀ ਤੜ ਤੜ ਚੱਲਦੀ ਸੀਗੀ, ਪਰ ਮੈਂ ਨਹੀਂ ਡਰਦੀ ਸੀਗੀ, ਮੇਰੇ ਨਾਲ ਲਿਹਾਜ਼ ਸੀਗੀ। ਮੇਰੇ ਨਾਲ ਤਾਂ ਇੰਨੀ ਲਿਹਾਜ਼ ਸੀਗੀ, ਕਈ ਵਾਰ ਤਾਂ ਕਬਜੀ ਤੇ ਮੈਨੂੰ ਵੀ ਨਾਲ ਲੈ ਜਾਂਦੀ ਸੀਗੀ ਵੀ ਇਹ ਕਬਜੀ ਲੈਣ ਜਾਣਾ, ਮੇਰੇ ਨਾਲ ਚੱਲੂਗੀ? ਤੇ ਮੈਂ ਨਾਲ ਜਾਂਦੀ ਸੀਗੀ। ਮੈਂ ਕਿਹਾ ਜਾਂਦੀ ਸੀਗੀ, ਤੇਰੇ ਕਿਸੇ ਨੇ ਲੱਫੜ ਨਹੀਂ ਮਾਰਿਆ? ਜੇ ਲੱਫੜ ਵੱਜਿਆ ਹੁੰਦਾ ਨਾ ਟਕਾ ਕੇ। ਮਾਸਟਰ ਜੀ, ਤੁਹਾਨੂੰ ਤਾਂ ਨਹੀਂ ਮੈਂ ਦੱਸਿਆ, ਸਰੋਤਿਆਂ ਨੂੰ ਪਤਾ ਹੈ।
ਅੱਛਾ ਜੀ।
ਕਬਜ਼ਾ ਕਹਿਣਾ ਸੌਖਾ ਹੈ ਜੀ।
ਸਹੀ ਗੱਲ ਆ ਜੀ।
ਤੇ ਲੈਣਾ ਬਹੁਤ ਔਖਾ ਹੈ।
ਸਹੀ ਗੱਲ ਆ ਜੀ।
ਬਹੁਤ ਪੁਰਾਣੀ ਗੱਲ ਹੈ, ਅਸੀਂ ਲੁਧਿਆਣੇ ਸਟਾਰ ਇਨਕਲੇਵ ਦੇ ਵਿੱਚ ਹੁੰਦੇ ਸੀ।
ਅੱਛਾ ਜੀ।
ਮਤਲਬ ਸਾਡੇ ਕੋਲੇ ਹੁਣ ਆਪਾਂ ਨੂੰ ਤਾਂ ਮਤਲਬ ਕਬਜ਼ੇ ਦੇ ਵਿੱਚ ਹੁੰਦਾ ਜਿਹੜਾ ਤੁਸੀਂ ਜਿੱਥੇ ਬੈਠੇ ਹੋ, ਤੁਹਾਡੇ ਕੋਲੇ ਲਾਇਸੈਂਸ ਹਥਿਆਰ ਹੋਣਾ ਜ਼ਰੂਰੀ ਹੈ, ਲਾਇਸੈਂਸ ਵਾਲਾ ਬੰਦਾ ਕੋਲੇ ਹੋਣਾ ਜ਼ਰੂਰੀ ਹੈ, ਲਿਖ ਕੇ ਦੇਣਾ ਪੈਂਦਾ ਵੀ ਹਾਂ ਵਾਕਈ ਖਤਰਾ ਹੈ। ਠੀਕ ਹੈ, ਉਦਾਂ ਤੁਸੀਂ ਨਜਾਇਜ਼ ਹਥਿਆਰ ਨਹੀਂ ਰੱਖ ਸਕਦੇ।
ਬਿਲਕੁਲ ਜੀ।
ਠੀਕ ਹੈ, ਕਿਉਂਕਿ ਜਿਹੜਾ ਕਬਜ਼ੇ ਵਾਲਾ ਏਰੀਆ ਹੁੰਦਾ, ਉੱਥੇ ਪਤਾ ਨਹੀਂ ਕਦੋਂ ਕਿਹਨੇ ਚੱਕਰ ਲਾਉਣ ਆਉਣਾ ਹੈ, ਗੇੜਾ ਮਾਰਨ ਆਉਣਾ ਹੈ, ਹਨਾ, ਉਹਦੇ ਵਿੱਚ ਚੱਕਰ ਬੜਾ ਪੈਂਦਾ ਹੈ ਜੀ। ਹੁਣ ਉੱਥੇ ਖਬਰਾਂ ਕਦੋਂ ਕਿਹਨੇ ਆ ਜਾਣਾ।
ਜਿਹਦੇ ਆਪਾਂ ਹੁਣ ਹੱਕ ਦਵਾਈ ਬੈਠੇ ਆਂ, ਮੰਨ ਲਾ ਭਲਾ ਜ਼ਮੀਨ ਆਪਣੀ ਹੈ, ਜਦੋਂ ਆਪਾਂ ਇੱਕ ਵਾਰੀ ਦੱਬ ਹੀ ਲਈ ਆ, ਉਹ ਤਾਂ ਅਗਲੇ ਦੀ ਹੋ ਗਈ ਨਾ।
ਹਾਂਜੀ।
ਜਦੋਂ ਅਗਲੇ ਨੇ ਦੱਬੀ ਹੋਈ ਹੈ ਤਾਂ ਉਹਨੂੰ ਛੱਡਣੀ ਬੜੀ ਔਖੀ ਲੱਗਦੀ ਹੈ।
ਹਾਂਜੀ।
ਉਹ ਕੋਈ ਐਂ ਨਹੀਂ ਛੱਡਦਾ ਵੀ ਆ ਜਾਓ ਤੇ ਵੱਢ ਲਓ ਤੇ ਲੈ ਜਾਓ, ਹਨਾ। ਉੱਥੇ ਦੋ ਹੱਥ ਕਰਨੇ ਪੈਂਦੇ ਆ। ਸਾਡੇ ਨਾਲ ਇੱਕ ਬੰਦਾ ਸੀਗਾ, ਉਹਨੇ ਮਤਲਬ ਕਿ ਗਾਤਰੇ ਪਾ ਲਿਆ ਕਰਨੀ ਐ, ਜਿਵੇਂ ਜਿਉਣੇ ਮੋੜ ਤੇ ਨਹੀਂ ਪਾਈ ਹੁੰਦੀ, ਐ ਕਾਰਤੂਸਾਂ ਵਾਲਾ ਪਟਾ ਪਾ ਕੇ ਬਾਰਾਂ ਬੋਰ ਹਾਕੀ ਬੱਟ ਐ ਫੜ ਕੇ ਐ ਤੁਰਨਾ ਉਹਨੇ ਐ।
ਹਾਂਜੀ। ਠੀਕ ਹੈ।
ਉਹ ਮੈਂ ਕਿਹਾ ਕੋਈ ਚੰਗਾ ਜਿਹਾ ਬੰਦਾ ਵੇਖ ਕੇ ਗੰਨ ਫੜਾ ਦੇ, ਕਈ ਵਾਰੀ ਗੋਲੀ ਚੱਲ ਪੈਂਦੀ ਤਾਂ ਵਰਦੀਆਂ ਵੇਖੀ ਮੀਂਹ ਭਰਾ ਦਿਆਂਗੇ ਮੀਂਹ।
ਠੀਕ।
ਤੂੰ ਕੜਕੜ ਹੁੰਦੀ ਵੇਖੀ ਤੂੰ, ਦੁਨੀਆ ਕੰਧਾਂ ਦੇ ਚੜਾ ਦਿਆਂਗੇ, ਗੱਲ ਹੀ ਕੋਈ ਨਹੀਂ ਗੇ।
ਹਾਂਜੀ।
ਉਦੋਂ ਨੂੰ ਕਿਤੇ ਫੋਨ ਆ ਗਿਆ, ਕਹਿੰਦਾ ਹੈਲੋ। ਮੈਂ ਕਿਹਾ ਹਾਂ। ਕਹਿੰਦਾ ਉਹਨਾਂ ਦੀਆਂ ਗੱਡੀਆਂ ਆਉਂਦੀਆਂ ਪੰਦਰਾਂ ਵੀਹ, ਥੋੜਾ ਧਿਆਨ ਰੱਖਿਓ, ਉੱਤੋਂ ਦੀ ਬੰਦੇ ਬਹੁਤ ਇਕੱਠੇ ਹੋ ਕੇ ਆ ਗਏ, ਕਹਿੰਦਾ ਤੇ ਵੀਰ ਬਣ ਕੇ ਕਹਿੰਦਾ ਟੈਟ ਹੋ ਜਾਓ।
ਹਾਂਜੀ।
ਮੈਂ ਕਿਹਾ ਵੀ ਬੰਦੇ ਆਉਂਦੇ ਆ ਉਹਨਾਂ ਦੇ ਪੰਦਰਾਂ ਵੀਹ ਗੱਡੀਆਂ ਆਉਂਦੀਆਂ ਤੇ ਆਹ ਕਿਹਨੂੰ ਫੜਾਵਾਂ? ਹੈਲੋ, ਉਹ ਤੂੰ ਲੈ ਲਾ। ਤਾਂ ਕਹਿੰਦਾ ਨਹੀਂ ਬਈ ਮੈਂ ਲੈ, ਉਹ ਯਾਰ ਕੋਈ ਤਾਂ ਫੜ ਲਓ। ਮੈਂ ਕਿਹਾ ਹੁਣ ਭਰਾ ਦੇ ਮੀਂਹ। ਉਹਨੇ ਬਈ ਤਾਂ ਆਉਂਦੀ ਨਹੀਂ ਚਲਾਉਂਦੀ। ਮੈਂ ਕਿਹਾ ਭੈਣ ਦੇ ਨਾ ਉਦੋਂ ਦਾ ਰੌਲਾ ਪਾਈ ਜਾਂਦਾ। ਤੇ ਜੀ ਉੱਥੇ ਗੋਲੀ ਚੱਲੀ ਮੀਂਹ ਵਾਂਗੂ।
ਉੱਥੇ ਹੀ।
ਹਾਂਜੀ, ਹੁਣ ਆਏ ਗੋਲੀ ਚੱਲਦੀ, ਉਸ ਤੋਂ ਬਾਅਦ ਆ ਗਈ ਪੁਲਿਸ।
ਹਾਂਜੀ।
ਪੁਲਿਸ ਵੇਖ ਕੇ ਹੋਰ ਕੰਬੀ ਜਾਵੇ ਉਹ।
ਠੀਕ।
ਤੇ ਅਸੀਂ ਕੁਦਰਤੀ ਐ ਨਿਕਲ ਗਏ ਸਾਈਡ ਤੇ ਵੀ ਬਹਿ ਜਾਂਦੇ ਆ, ਚੱਲ ਉਦੋਂ ਨੂੰ ਵੀ ਬੰਦੇ ਆ ਜਾਣਗੇ, ਆਪਣੀ ਗੱਲ ਹੋ ਜੂ, ਸਮਝੌਤਾ ਹੋ ਜੂ। ਅਸੀਂ ਜੋ ਸਾਈਡ ਤੇ ਬੈਠੇ ਨਾ ਵੀ ਕੋਈ ਸੱਪ ਸਲੂਟੀ ਨਾ ਹੋਵੇ, ਸਾਰੇ ਇਕੱਠੇ ਹੋ ਕੇ ਬਹਿ ਗਏ ਵਿਚਾਲੇ। ਮੈਂ ਕਿਹਾ ਮੁਸ਼ਕ ਕਾਹਦਾ ਆਉਂਦਾ ਯਾਰ? ਮੈਂ ਕਿਹਾ ਆਪਾਂ ਗਲਤ ਜਗ੍ਹਾ ਬਹਿ ਗਏ। ਨਹੀਂ ਬਾਈ ਮੈਂ ਟੱਟੀ ਬੈਠਾ, ਕਹਿੰਦਾ ਸਾਡੇ ਵਿਚਾਲੇ ਹੀ ਬਹਿ ਗਿਆ, ਖੜਾ ਹੋ। ਮੈਂ ਕਿਹਾ ਕਿਤੇ ਕਿਸੇ ਨੂੰ ਫੋਨ ਲਾਵੇ ਬਾਈ ਐਂ ਦੀ ਆ ਕੇ ਮੈਨੂੰ ਲੈ ਜਾ। ਮੈਂ ਕਿਹਾ ਹੁਣ ਕੋਈ ਨਹੀਂ ਲੈ ਜਾਂਦਾ ਮਾਈ ਦੀ ਅੱਗ ਚੋਂ ਵੀਰੇ।
ਠੀਕ ਹੈ ਜੀ।
ਐਂ ਸਾਡੇ ਪਾਲ ਹੁੰਦਾ ਸੀਗਾ, ਉਹ ਲੱਤੋਂ ਲੰਗਾ ਸੀ, ਬਾਣੀਆਂ ਸੀ।
ਹਾਂਜੀ। ਠੀਕ।
ਤੇ ਉਹ ਨਿਹਾਲ ਸਿੰਘ ਵਾਲੇ ਬੰਦੇ ਇਕੱਠੇ ਹੋਏ ਬੈਠੇ, ਕਹਿੰਦੇ ਆਪਾਂ ਕਬਜ਼ਾ ਲੈਣ ਜਾਣਾ ਹੈ ਕਿ ਨਾਲ ਹੀ ਉਹ ਚੜ ਕੇ ਉਹਨੇ ਕਿਹਾ ਖਾ ਪੀ ਆਵਾਂਗੇ।
ਹਾਂਜੀ।
ਉਹ ਕਹਿੰਦੇ ਚੱਲੀਏ, ਕਹਿੰਦੇ ਚਲੋ ਚਲੋ। ਨਾਲ ਹੀ ਉਹ ਚੜ ਗਿਆ, ਸੋਮੋ ਜੀ ਸੀ ਭਰ ਲਈ, ਉੱਠ ਕੇ ਗਾਂ ਜੀ ਤੋਂ ਕਬਜ਼ਾ ਲੈਣਾ ਸੀਗਾ ਬਾਈ, ਉਹ ਸੀਗਾ ਫੌਜੀ ਫੌਜ ਚ।
ਹਾਂਜੀ। ਠੀਕ। ਹਾਂਜੀ।
ਤੇ ਜਦੋਂ ਉੱਤਰ ਕੇ ਬਾਂਹ ਨਾਲ ਝਾਕ ਕੇ ਐਵੇਂ ਆਏ, ਜਿਹੜਾ ਨਾਲ ਲੱਗਿਆ ਸੀ ਕਹਿੰਦਾ ਆਹਾ ਵਰ ਜੋਧੇ ਕੇ ਤਖਾ, ਆਪਾਂ ਕੋਠੀ ਨੂੰ ਜਿੰਦਾ ਆਪਦਾ ਲਾ ਦਿਆਂਗੇ।
ਹੂੰ।
ਗਾਂ ਉਹ ਜੂਮ ਲਾਈ ਬੈਠਾ, ਮੈਕ ਲਾਈ ਬੈਠਾ ਕੋਠੀ ਤੇ।
ਠੀਕ।
ਉਹ ਕਹਿੰਦਾ ਹੈਲੋ, ਤੂੰ ਜਦੋਂ ਆਏ ਹੋਈ ਖੜ ਗਏ ਸਾਰੇ। ਉਹ ਕਹਿੰਦਾ ਆਹ ਕੀ ਆ ਓਏ? ਹੈਲੋ ਹੈਲੋ। ਜਦੋਂ ਨੇ ਐਂ ਕਰਿਆ, ਕਹਿੰਦਾ ਸੱਜਣੋ ਜਿਹੜੇ ਜਿਹੜੇ ਵੀ ਆਏ ਆ ਬੰਦਿਆਂ ਵਾਂਗੂ ਮੁੜ ਜਾਓ, ਮੇਰੀ ਵਾਰਨਿੰਗ ਹੈ, ਜ਼ਮੀਨ 'ਚ ਪੈਰ ਨਹੀਂ ਰੱਖਣਾ।
ਠੀਕ।
ਓਏ ਮਤਲਬ ਫੁੱਦੂ ਬਣਾਉਂਦਾ ਸੀ, ਆ ਜਾਓ ਕਰਕੇ ਜਿਹੜਾ ਹੁਣ ਲੱਗਿਆ ਸੀ ਉਹਨੂੰ ਆਏ ਸੀ ਮੇਰਾ ਦਸ ਹਜ਼ਾਰ ਕਰਿਆ ਵਾ, ਜੇ ਬਾਂਹ 'ਚ ਬਣਾਂਗੇ ਤਾਂ ਲਵਾਂਗੇ।
ਹਾਂਜੀ।
ਉਹ ਜਦੋਂ ਐਂ ਕਰਿਆ ਉਹਨੇ, ਉਹ ਕਹਿੰਦਾ ਵੀਰੋ ਦੂਜੀ ਵਾਰਨਿੰਗ ਹੈ, ਮੇਰੇ ਵੀਰ ਬਾਹਣ 'ਚ ਪੈਰ ਨਾ ਰੱਖਿਓ।
ਹਾਂਜੀ।
ਉਹ ਯਾਰ ਇਹਨੂੰ ਤਾਂ ਐਂ ਕਰੀ ਜਿਹੜੇ ਆ ਜਾਓ ਦੀ।
ਠੀਕ।
ਜਦੋਂ ਤੀਜਾ ਪੈਰ ਐਂ ਰੱਖਿਆ, ਉਧਰੋਂ ਗੋਲੀ ਆਈ, ਕਹਿੰਦੇ ਟਿਸ।
ਮਿੱਟੀ ਉੱਡੀ ਸਾਰੇ ਸੜਕ ਤੇ, ਦੋ ਮਿੰਟਾਂ 'ਚ ਵਿਚਾਲੇ ਹੋਏ ਖੜੇ ਆਏ ਵੱਜੀ ਜਾਣ।
ਅੱਛਾ ਜੀ।
ਉਹ ਕਹਿੰਦਾ ਗੱਲ ਸੁਣ ਲਓ, ਹੁਣ ਮੈਂ ਦਸ ਗਿਣਨੀਆਂ, ਮੈਂ ਫੌਜੀ ਬੰਦਾ ਐ, ਦਸ ਗਿਣਨੀਆਂ, ਜਿਹੜਾ ਦਸ ਗਿਣਦੇ ਗਿਣਦੇ ਗੱਡੀ 'ਚ ਵੜ ਗਿਆ ਵੜ ਗਿਆ, ਦੂਜਾ ਮੈਂ ਰੇੜ ਦੇਣਾ।
ਹੂੰ। ਹੂੰ।
ਉਹ ਭਾਈ ਜਿਹੜਾ ਲੰਗਾ ਸੀ ਉਹ ਕਹਿੰਦਾ ਭਰਾਵਾ ਮੇਰੀ ਤਾਂ ਵਾਰੀ ਨਾ ਆਵੇ ਗੱਡੀ 'ਚ ਵੜਨ ਦੀ। ਉਧਰੋਂ ਉਹ ਕਹਿੰਦਾ ਸੱਤ ਅੱਠ ਤੇ ਪਹੁੰਚਿਆ ਖੜਾ, ਤੇ ਉਧਰੋਂ ਕਹਿੰਦਾ ਮੈਨੂੰ ਤਾਂ ਬਿਠਾਉਣੀ ਨਾ, ਆਪ ਹੀ ਦਗੜ ਦਗੜ ਵਿੱਚ ਵੜ ਜਾਣ ਵੀ ਅਸੀਂ ਨਾ ਰਹਿ ਜਾਈਏ।
ਹੂੰ।
ਜਾਣੇ ਵਾਲੇ ਸੀ ਹਾਰ ਕੇ ਕਹਿੰਦਾ ਮੈਂ ਤਾਂ ਬੋਰਨਟ ਤੇ ਬਹਿ ਗਿਆ ਚੜ੍ਹ ਕੇ। ਕਹਿੰਦਾ ਮੈਂ ਕਿਹਾ ਬਾਈ ਬੈਠਾ ਗੱਡੀ ਤੇ ਹੀ ਆ।
ਹਾਂ।
ਕਹਿੰਦਾ ਕਹਿੰਦਾ ਬੋਰਨਟ ਤੇ ਹੀ ਲੈ ਗਏ, ਅੱਧਾ ਕਿਲੋਮੀਟਰ ਗਾਂਹ ਜਾ ਕੇ ਲਾਇਆ ਮੈਨੂੰ। ਕਹਿੰਦਾ ਪਹਿਲਾਂ ਮੈਨੂੰ ਕਹਿੰਦੇ ਅੰਦਰ ਆ ਜਾ, ਕਹਿੰਦਾ ਮੈਂ ਕਿਹਾ ਦਫਾ ਕਰੋ ਅੰਦਰ ਨੂੰ, ਉਦੋਂ ਨੂੰ ਦਸ ਹੋ ਜਾਣੇ, ਤੁਸੀਂ ਕੱਢ ਲਓ ਕਿਰਾ ਮਾਰ ਚੋਂ। ਕਹਿੰਦਾ ਗਾਂਹ ਜਾ ਕੇ ਕਰੀ ਜਾਣ, ਬੰਦਾ ਤਾਂ ਗਲਤ ਸੀ।
ਹਾਂ।
ਕਹਿੰਦਾ ਮੈਂ ਕਿਹਾ ਉਹ ਤਾਂ ਕਹਿੰਦੇ ਆ ਜਾਓ, ਉਦੋਂ ਨਹੀਂ ਪਤਾ ਸੀ ਵੀ ਠੋਕੂ ਅਗਲਾ ਤਿਉੜੀ ਚ, ਹੈਨਾ।
ਹਾਂ।
ਕਿਉਂਕਿ ਕਈ ਵਾਰੀ ਸੱਪ ਮਿਲ ਜਾਂਦਾ।
ਸਹੀ ਗੱਲ ਹੈ ਜੀ।
ਕੱਲਾ ਇੱਕ ਬਜ਼ੁਰਗ ਹੁੰਦਾ ਸੀਗਾ, ਹਕੀਕਤ ਹੈ ਸਾਡੀ ਲੜਾਈ ਸੀ ਬਜ਼ੁਰਗ ਨਾਲ, ਮਤਲਬ ਮੇਰਾ ਘਰ ਦਾ ਰੌਲਾ ਸੀ ਉਹਦੇ ਨਾਲ ਬੱਧਣੀ।
ਹੂੰ।
ਮੈਂ ਕਰ ਗਿਆ ਜੀ ਲਈ ਦਾ ਦੇਈ ਦਾ, ਤੇ ਮੇਰੇ ਬਾਅਦ ਚ ਉਹਦੇ ਨਾਲ ਪਲਾਟ ਦਾ ਰੌਲਾ ਸੀਗਾ। ਉਹਨਾਂ ਦੇ ਬਾਈ ਪੱਚੀ ਬੰਦੇ, ਉਹ ਕੱਲਾ ਬਜ਼ੁਰਗ ਕੱਲਾ ਲੈ ਕੇ ਕਿਰਪਾਨ ਵੜ ਗਿਆ ਵਿੱਚ ਬਾਈ।
ਅੱਛਾ ਜੀ। ਹਾਂ। ਹਾਂ।
ਮੈਂ ਕਹਿੰਦਾ ਯਾਰ ਵੀਹ ਪੱਚੀ ਕੰਧਾਂ ਨਾਲ ਲਾਤੇ ਯਾਰ, ਖੇਡ ਖੇਡ ਗੱਤਕਾ ਉਹਨੇ।
ਹਾਂ।
ਹਾਂ, ਨਾ ਸਿੱਧਾ ਫੈਰ ਮਾਰਨ, ਠੀਕ ਹੈ, ਫੈਰ ਮਾਰ ਨਹੀਂ ਸਕਦੇ।
ਹਾਂ। ਆਹੋ, ਫੈਰ ਤਾਂ ਮਾਰਨੇ ਤਾਂ ਦਿਖਾਉਣਾ, ਡਰਾਉਣ
ਉਹਨੂੰ ਪਤਾ ਸੀ ਵੀ ਡਰਾ ਹੀ ਸਕਦੇ ਆ, ਸਿੱਧਾ ਤਾਂ ਮਾਰਨਾ ਨਹੀਂ ਇਹਨਾਂ ਨੇ।
ਮਾਰ ਨਹੀਂ ਸਕਦੇ ਆ।
ਸਿੱਧਾ ਇੰਨੇ ਥਾਂ ਪਿੱਛੇ ਮਾਰ ਕੇ ਹੁਣ ਅੰਦਰ ਕਿਹੜਾ ਜਾਊ, ਠੀਕ ਹੈ।
ਹਾਂ, ਸਹੀ ਗੱਲ ਹੈ।
ਉਹ ਜਾਂਦੀ ਹੱਥ ਨੂੰ ਇੱਕ ਦੀਪ ਹੁੰਦਾ ਸੀ ਮੇਰਾ ਚੇਲਾ, ਫਿਰ ਉਹਨੇ ਕਿਹਾ, ਉਹ ਕਹਿੰਦਾ ਯਾਰ ਉਦੋਂ ਕਰਾਂਗੇ ਜਦੋਂ ਇਹਨੇ ਵੜਤਾ ਕੋਈ, ਉੱਤੇ ਦਾ ਚੜਿਆ ਤੁਰਿਆ ਆਉਂਦਾ।
ਹਾਂ। ਹਾਂ।
ਉਹਨੇ ਮਾਰਿਆ ਗਿੱਟਾਂ 'ਚ, ਥੋੜਾ ਜਿਹਾ ਪਿੱਛੇ ਮੁੜਿਆ, ਉਹਨੇ ਕੋਈ ਵੱਜਿਆ ਸੀ, ਥੋੜਾ ਜਿਹਾ ਪਿਛਾਂਹ ਮੁੜ ਗਿਆ।
ਹਾਂ।
ਚੱਲ ਇੰਨੇ ਨਾਲ ਉਹਨਾਂ ਨੂੰ ਮੌਕਾ ਮਿਲ ਗਿਆ ਸੰਭਲ ਕੇ ਤੇ ਨਿਕਲ ਗਏ।
ਹਾਂ।
ਮਤਲਬ ਹਾਰ ਨਹੀਂ ਮੰਨੀ ਬੰਦੇ ਨੇ।
ਹਾਂ।
ਉਹ ਜੀ ਮਰਨੀ ਮਰ ਗਿਆ, ਉਹਨੇ ਖਹਿੜਾ ਨਹੀਂ ਛੱਡਿਆ।
ਹਾਂ।
ਮੇਰੇ ਨਾਲ ਕੇਸ ਚੱਲਦਾ ਸੀ ਉਹਦਾ, ਵਕੀਲ ਦੇ ਅਸੀਂ ਇਕੱਠੇ ਹੋਣਾ, ਮਤਲਬ ਕਿ ਵਕੀਲ ਦੇ ਵੀ ਮੈਨੂੰ ਐ ਵੱਧ ਵੱਧ ਪੈਂਦਾ ਸੀ ਉਹ ਬੰਦਾ ਯਾਰ। ਮੈਂ ਬਹੁਤ ਸਮਝਾਉਣਾ ਉਹਨੂੰ, ਯਾਰ ਤੂੰ ਐਂ ਕਰਦਾ, ਤੂੰ ਫਲਾਨਾ ਕਰਦਾ, ਅਸੀਂ ਮਾੜੇ ਕੰਮ ਛੱਡ ਗਏ ਯਾਰ, ਅਸੀਂ ਹੁਣ ਢਾਬਿਆਂ ਤੇ ਆ ਯਾਰ। ਤੇ ਪਹਿਲਾਂ ਵਾਲੇ
ਹੂੰ।
ਪਹਿਲਾਂ ਵਾਲੇ ਕਿੱਥੇ ਜਾਣਗੇ?
ਹਾਂ।
ਮੇਰੇ ਉਹਦੀ ਭਗਵੰਤ ਮਾਨ ਯਾਦ ਆ ਜਾਣ।
ਹਾਂ।
ਕਹਿੰਦਾ ਜੀ ਮੈਂ ਨਹੀਂ ਕੀਤਾ, ਮੇਰਾ ਤਾਂ ਨਾਂ ਲੱਗਦਾ। ਕਹਿੰਦਾ ਪਹਿਲਾਂ ਬਹੁਤ ਕੀਤੇ ਤਾਂ ਲੱਗਦਾ, ਹਨਾ।
ਹਾਂ।
ਉਹ ਗੱਲ ਬਣ ਗਈ।
ਹਾਂ।
ਤੇ ਮੈਂ ਕਹਿੰਦਾ ਵੀ ਉਹ ਜਿੰਨਾ ਚਿਰ ਉਹ ਮਰਿਆ ਨਹੀਂ, ਮੇਰਾ ਖਹਿੜਾ ਨਹੀਂ ਛੁੱਟਿਆ। ਜਿੱਦੇ ਉਹ ਮਰ ਗਿਆ ਮੇਰੇ ਪਰਚੇ ਖਤਮ ਹੋ ਗਏ।
ਹਾਂ।
ਉਹ ਜਿਉਂਦਾ ਤੁਰਿਆ ਫਿਰਦਾ ਤਿੰਨ ਸੌ ਦੋ ਸੀ ਮੇਰੇ ਸਾਹਮਣੇ। ਮੈਂ ਕਿਹਾ ਇਹਦਾ ਕੀ ਪਤਾ ਕੀ ਹੋ ਜਾਣਾ, ਮੇਰੇ ਜਿੰਮੇ ਲਾ ਦੇਣਾ ਇਹਨੇ।
ਸਹੀ ਗੱਲ ਆ ਜੀ।
ਜੇ ਉਹ ਮੋਟਰਸਾਈਕਲ ਤੋਂ ਡਿੱਗ ਪਿਆ ਤਾਂ ਵੀ ਰਿਪੋਰਟ ਲਿਖਾਇਆ ਹੁੰਦਾ ਹੁੰਦਾ ਸੀ, ਬਾਬੇ ਨੇ ਧੱਕਾ ਮਾਰ ਕੇ ਸਿੱਟਿਆ।
ਹੂੰ।
ਮੇਰਾ ਤਾਂ ਨਾਂ ਲਿਖਾਇਆ ਹੀ ਪਿਆ ਸੀ ਬੱਟ ਤੇ।
ਅੱਛਾ ਜੀ, ਮਗਰ ਹੀ ਪਿਆ ਸੀ।
ਹਾਂ ਬਹੁਤ ਕਿਉਂ ਮੈਂ ਤਾਂ ਘਰ ਉਹਦਾ ਮੈਂ ਬੈਠਾ ਸੀ, ਅੱਧੇ ਜੋ ਬੈਠਾ ਸੀ, ਉਹਨੂੰ ਆਏ ਸੀ ਹੁਣ ਸਾਰਾ ਮੈਂ ਇੱਕ ਪਾਸੇ ਕਰਾਂ।
ਹਾਂ। ਹਾਂ। ਹਾਂ।
ਮੈਂ ਕਿਹਾ ਨਾ ਇੱਧਰਲਾ ਇੱਧਰ ਲਾਵਾਂਗੇ, ਬੇਫਿਕਰ ਰਹਿ।
ਹਾਂ।
ਤੇ ਪਤੰਦਰ ਚੀੜਾ ਵਾਲਾ ਸੀ।
ਹੈਂ।
ਬੰਦੇ ਦੀ ਉਮਰ ਨਾ ਵੇਖੋ, ਪੁਰਾਣੇ ਬੰਦਿਆਂ ਦੇ ਵਿੱਚ ਜਾਨ ਬਹੁਤ ਹੈ।
ਹਾਂ। ਸਹੀ ਗੱਲ ਆ ਜੀ।
ਠੀਕ ਹੈ, ਅੱਜ ਕੱਲ੍ਹ ਵਾਲੇ ਮੁੰਡਿਆਂ ਨਾਲੋਂ ਦਸ ਗੁਣਾ ਜ਼ਿਆਦਾ ਤਾਕਤ ਹੈ।
ਸਹੀ ਗੱਲ ਆ ਜੀ।
ਕਿਉਂਕਿ ਨਾਲੇ ਰੋਲ ਖੋਲ ਕੇ ਲੱਫੜਾਂ ਨਾਲ ਪਲੇ ਆ ਬਾਈ, ਸ਼ੁਰੂ ਤੋਂ ਟੌਰਚਰ ਹੁੰਦੇ ਰਹੇ ਆ। ਆਪਾਂ ਕਹਿ ਦਿੰਨੇ ਆ ਕਿ ਥਾਣੇ ਵਾਲੇ ਟੌਰਚਰ ਕਰਦੇ ਆ, ਨਾ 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 ਨਾ, ਕਿਹੜੇ ਥਾਣੇ ਵਾਲੇ? ਜਿਹੜਾ ਟੌਰਚਰ ਆਪਾਂ ਨੂੰ ਆਪਣੇ ਘਰਾਂ ਵਾਲੇ ਕਰਦੇ ਸੀ ਪਹਿਲਾਂ, ਉਹ ਥਾਣੇ ਵਾਲੇ ਕਿੱਥੋਂ ਕਰ ਲੈਣਗੇ?
ਹਾਂ।
ਜਿਹੜਾ ਮਾਂ ਪਿਓ ਟੌਰਚਰ ਕਰਦਾ ਸੀ, ਉਹ ਥਾਣੇ ਵਾਲੇ ਕਿੱਥੋਂ ਕਰ ਲੈਣਗੇ?
ਹੂੰ, ਸਹੀ ਗੱਲ।
ਜਵਾਕ ਹੁੰਦੇ ਸੀ ਚਾਰ ਚਾਰ ਪੰਜ ਪੰਜ ਬਈ, ਤਿੰਨ ਤੋਂ ਘੱਟ ਤਾਂ ਕਿਸੇ ਦੇ ਹੁੰਦੇ ਹੀ ਨਹੀਂ ਸੀ ਯਾਰ।
ਹੂੰ। ਸਹੀ ਗੱਲ ਆ ਜੀ।
ਠੀਕ ਹੈ, ਆਪੇ ਇੱਕ ਦੂਜੇ 'ਚ ਵੱਜ ਕੇ ਪਲ ਜਾਂਦੇ ਸੀ, ਕੋਈ ਨਹੀਂ ਚੀਜ਼ ਲਿਆ ਕੇ ਦਿੰਦਾ ਸੀ ਮੰਗੀ ਭਾਈ।
ਹਾਂ, ਸਹੀ ਗੱਲ।
ਲਿਆ ਕੇ ਦਿੰਦਾ ਹੀ ਕੋਈ?
ਹਾਂ, ਜਿਹੜੇ
ਹੁਣ ਇੱਕ ਹੈਗਾ ਉਹ ਰੁੱਸ ਜਾਂਦਾ, ਫੇਰ ਕਹਿਣਗੇ ਜੀ ਇਹਨੂੰ ਆਹ ਲੈ ਦਈਏ, ਇਹਨੂੰ ਆਹ ਲੈ ਦਈਏ, ਇਹਨੂੰ ਆਹ, ਡਿਮਾਂਡਾਂ ਹੀ ਨਹੀਂ ਪੂਰੀਆਂ ਹੁੰਦੀਆਂ।
ਸਹੀ ਗੱਲ ਆ ਜੀ।
ਤੇ ਸਾਡੇ ਵੇਲੇ ਕਿਹੜੀ ਡਿਮਾਂਡ, ਚੱਪਲ ਹੱਥ 'ਚ ਹੁੰਦੀ ਸੀ, ਜਦੋਂ ਚੱਪਲ ਨੂੰ ਹੱਥ ਪੈਣਾ ਉਹਦੇ ਕਹਿਣਾ ਚੰਗਾ ਖਾਨਾ, ਭਲਾ ਭੁੱਖ ਬਣਾ ਹੋਵੇ, ਰੋਟੀਆਂ ਤਿੰਨ ਦਰੜ ਦੇਣੀਆਂ, ਪਤਾ ਵੀ ਹੁਣ ਚੱਪਲੀ ਬਹੁਤ ਫਿਰੂ ਯਾਰ।
ਹਾਂ। ਹਾਂ।
ਕੰਨਾਂ ਤੇ ਹੀ ਮਾਰਦੇ ਸੀ ਬਈ, ਜਿੰਨਾ ਚਿਰ ਸੁਣਨੋਂ ਨਹੀਂ ਹਟਦੇ ਸੀ, ਹਵਾ ਭਰ ਦਿੰਦੇ ਸੀ।
ਹਾਂ।
ਤੇ ਉਹ ਹੁਣ ਸਮਾਂ ਸੀ। ਜੇ ਹੁਣ ਵਿਆਹ ਜਾਣਾ ਹੈ, ਪਹਿਲੀ ਗੱਲ ਤਾਂ ਤੁਸੀਂ ਤਾਂ ਨਹੀਂ, ਅਸੀਂ ਤਾਂ ਮੰਗ ਕੇ ਬੂਟ ਪੈਂਟਾਂ ਪਾਈਆਂ।
ਹੂੰ। ਹੂੰ।
ਜਿਵੇਂ ਤੂੰ ਵੇਖ ਲਿਆ ਵੀ ਤੇਰੇ ਪਾ ਜਾਂਦੇ ਪੈਂਟ, ਖੁੱਲ੍ਹ ਕੋਈ ਹੁੰਦੀ ਸੀ, ਨਾਲੇ ਪਤਾ ਐਵੇਂ ਆਇਆ ਕਰਦੇ ਫਿਰਨਾ ਵਿਆਹ 'ਚ,
ਹਾਂ।
ਕੋਈ ਬੈਲਟ ਨਹੀਂ, ਇੱਥੋਂ ਦੀ ਰੱਸੀਆਂ ਬੰਨ੍ਹ ਲੈਣੀਆਂ ਖਿੱਚ ਕੇ, ਕਿਵੇਂ ਲੱਗਦਾ ਓਏ, ਠੀਕ ਆ ਹਨਾ, ਹਾਂ ਬੂਟ ਥੋੜੇ ਬੂਟ ਬੂਟ ਰੂੰ ਦੇ ਦੇ ਰੂੰ ਮੂਹਰੇ ਫਿੱਟ ਆ ਜਾਣਗੇ, ਐਂ ਤਾਂ ਵਿਆਹ ਜਾਂਦੇ ਸੀ ਯਾਰ।
ਹਾਂ। ਸਹੀ ਗੱਲ ਆ ਜੀ।
ਜਿਹਦੇ ਬੂਟ ਹੁੰਦੇ ਸੀਗੇ ਉਹਨੂੰ ਬੜਾ ਫਿਕਰ ਹੁੰਦਾ ਸੀਗਾ, ਟਾਈਮ ਨਾਲ ਆ ਗਏ ਆਪਣੇ ਸੰਦ ਸਾਰੇ ਹੀ ਇਹਦੇ ਕੋਲੇ ਆ, ਤੋੜ ਨਾ ਲਿਆਵੇ ਹਨਾ। ਜਦੋਂ ਵਿਆਹ ਜਾ ਕੇ ਆ ਗਏ ਉਹਦੀ ਉਹਨੇ ਕਹਿਣਾ ਲਾ ਲਾ ਮੇਰਾ ਸਮਾਨ ਲਾ ਪਹਿਲਾਂ ਬਾਈ, ਇਹ ਨਾ ਲੈ ਜੀ ਨਾਲ।
ਲਾ
ਦੇਖ ਮੰਗ ਕੇ ਲਿਜਾਣਾ, ਬਰਾਤ ਜਾਣਾ ਲੋਕਾਂ ਦੀ, ਲੋਕਾਂ ਦੇ ਬੂਟ, ਲੋਕਾਂ ਦੀ ਪੈਂਟ, ਲੋਕਾਂ ਦੀ ਸ਼ਰਟ ਤੇ ਤਾਂ ਜਾਣਾ।
ਮੰਗ ਕੇ ਹਾਂ। ਨਾ ਨਾ ਨਾ।
ਤੇ ਹੁਣ ਜਵਾਕ ਪੰਜ ਏਰੀ ਪਾਉਂਦਾ, ਛੇ ਏਰੀ ਪਾਉਂਦਾ, ਸੱਤਵੀਂ ਏਰ ਕਹਿੰਦਾ ਕੈਂਸਲ, ਨਵਾਂ ਲਿਆਓ।
ਹਾਂ। ਕੈਂਸਲ,
ਤੇ ਬਾਹਲੀ ਗੱਲ ਕੀ ਆ, ਵਿਆਹ 'ਚ ਕੋਈ ਦੱਸਣ ਦੀ ਲੋੜ ਨਹੀਂ ਹੁੰਦੀ ਸੀ ਆਹ ਕਿਹੜੀ ਭੂਆ ਦੇ ਮੁੰਡੇ ਆ, ਆਹ ਕਿੰਨਾ ਦਾ ਲਾਣਾ ਹੈ।
ਹਾਂ। ਹਾਂ।
ਕੱਪੜਿਆਂ ਤੋਂ ਪਛਾਣ ਜਾਂਦੇ, ਬਾਜੇ ਵਾਲਿਆਂ ਵਾਂਗੂ ਇੱਕ ਥਾਨ ਚੋਂ ਹੀ ਹੁੰਦੇ ਸੀ ਸਾਰਿਆਂ ਦੇ।
ਹਾਂ।
ਜਿੱਧਰ ਨੂੰ ਜਾਣਾ ਨੀਲੇ ਹੀ ਨੀਲੇ ਆ, ਆਹ ਫਲਾਨੀ ਭੂਆ ਦੇ ਮੁੰਡੇ ਆ, ਆਹ ਫਲਾਨੇ ਦੇ ਮੁੰਡੇ ਆ, ਉਹਨਾਂ ਦੀ ਫੈਮਿਲੀ ਆ, ਬਾਪੂ ਦੇ ਵੀ ਉਹੀ, ਜਵਾਕਾਂ ਦੇ ਵੀ ਉਹੀ, ਨਿੱਕੀਆਂ ਕੁੜੀਆਂ ਦੇ ਵੀ ਉਹੀ। ਤੇ ਜੇ ਬੁੜੀਆਂ ਘਰੇ ਜਾਂਦੇ ਆ, ਬੁੜੀਆਂ ਦੇ ਵੀ ਇੱਕੋ ਹੀ ਉਹੀ ਡਿਜ਼ਾਈਨ।
ਹਾਂ, ਸਹੀ ਨਨਾਣ ਭਰਜਾਈਆਂ।
ਪਤਾ ਨਹੀਂ ਵੀ ਕੋਈ ਸਸਤਾ ਮਿਲਦਾ ਸੀ, ਪਤਾ ਨਹੀਂ ਇਹਨਾਂ ਨੂੰ ਪਤਾ ਨਹੀਂ ਸੀ। ਆ ਇੱਕ ਚੀਜ਼ ਹੋਰ ਸੋਚਦੇ ਹੁੰਦੇ ਬਜ਼ੁਰਗ, ਉਹ ਯਾਰ ਫਿਰ ਟੇਲਰ ਯਾਰ ਕੱਪੜਾ ਰੱਖ ਜਾਂਦਾ ਯਾਰ, ਐਵੇਂ ਮਾਰੀ ਜਾਂਦੇ ਯਾਰ ਤੁਸੀਂ ਹੈ। ਉਹ ਟੇਲਰ ਨੂੰ ਪਤਾ ਹੀ ਨਹੀਂ ਯਾਰ ਲੱਗਦਾ ਕਿੰਨਾ, ਕੋਲੇ ਬੈਠਾਂਗੇ ਯਾਰ, ਜਦੋਂ ਪੂਰਾ ਥਾਨ ਹੋਇਆ ਯਾਰ ਸਾਰਿਆਂ ਦੇ ਬਣ ਜਾਣੇ।
ਨਾਲੇ ਵਾਧੇ ਵਾਧੇ ਚ
ਹਾਂ, ਇੱਕ ਦਾ ਵੱਧ ਬਣ ਜਾਂਦਾ, ਇੱਕ ਦਾ ਨਾਲੇ ਨੀਕਰਾ ਬਣਾਵਾਂਗੇ।
ਵਾਧੇ।
ਉਹੇ ਜਿਹੀਆਂ ਹੀ ਨੀਕਰਾਂ ਹੁੰਦੀਆਂ ਸੀਗੀਆਂ, ਉਹੋ ਜਿਹੇ ਕੁੜਤੇ ਪਜਾਮੇ ਹੁੰਦੇ ਸੀ। ਟੇਲਰ ਘਰੇ ਬੈਠਾ ਹੁੰਦਾ ਸੀ, ਜਦੋਂ ਟੇਲਰ ਨੇ ਕਹਿਣਾ ਤੇਰਾ ਹੀ ਕੱਟਦਾ, ਹਾਂ ਮੇਰਾ, ਉਹਦੇ ਕੋਲੇ ਹੀ ਬਹਿਣ ਮਾਰ ਕੇ ਚੌਂਕੜੀ ਬਣੀ ਜਾਂਦਾ ਆਪਣਾ, ਬਸ ਨਾਲਾ ਰਹਿ ਗਿਆ ਪੈਣਾ, ਆਹ, ਬਣ ਗਿਆ। ਤੇ ਹੁਣ ਕਿਹਨੂੰ ਚਾਅ ਕੱਪੜਿਆਂ ਦਾ?
ਸਹੀ ਗੱਲ।
ਸਾਨੂੰ ਇੰਨਾ ਚਾਅ ਹੋਣਾ ਕਿ ਜਦੋਂ ਉਹਨੇ ਪ੍ਰੈਸ ਲੱਗ ਜਾਣਾ ਮਾਰਨ, ਨੱਚਣ ਲੱਗ ਜਾਣਾ ਵੀ ਹੁਣ ਪਾਵਾਂਗੇ, ਵਾਰੀ ਆ ਗਈ। ਤੇ ਆਹ ਕੋਈ ਸ਼ਰਮ ਨਹੀਂ ਸੀ, ਵਿਆਹ 'ਚ ਜਾਣਾ ਇੱਕੋ ਹੀ ਰੰਗ ਦੇ ਕੱਪੜੇ ਪਾ ਕੇ ਤੁਰੇ ਫਿਰਨਾ। ਹੁਣ ਵੇਟਰਾਂ ਦੇ, ਹਾਂ ਹੁਣ ਵੇਟਰਾਂ ਦੇ ਹੁੰਦੇ ਆ ਉਹ ਜੀ।
ਸਕੂਲ ਵਾਲੀਆਂ ਵਰਦੀਆਂ ਵੀ ਪਾ ਜਾਂਦੇ ਸੀ। ਹਾਂ।
ਠੀਕ ਹੈ, ਹੁਣ ਉਹ ਕਹਿੰਦਾ ਨਾ ਵੇਟਰਾਂ ਨੂੰ ਵੇਖ ਕੇ, ਉਹ ਪੁਰਾਣੀ ਫਿਲਮ ਬਣਾਈ ਸੀ ਨਾ ਉਹਨਾਂ ਨੇ ਹੈਪੀ ਰਾਏ ਕੋਟੀ ਨੇ, ਉਹ ਕਹਿੰਦਾ ਹੁੰਦਾ ਲੱਗਦਾ ਕੁੜੀ ਦੇ ਭਰਾ ਹੋਣਗੇ ਇੱਕੋ ਜਿਹੇ ਕੱਪੜੇ ਵਾਲੇ, ਕਿਉਂਕਿ ਉਹ ਪੁਰਾਣੇ ਜਮਾਂ ਆਏ ਹੁੰਦੇ ਸੀ।
ਹਾਂ। ਹਾਂ। ਹਾਂ।
ਸਹੀ ਆ ਉਹ, ਪਰ ਬਣਾਉਂਦੇ ਤਾਂ ਹੀ ਸੀ ਵੀ ਕੱਪੜਾ ਬਾਜੂ, ਵਿੱਚੋਂ ਨੀਕਰਾਂ ਬਣਾਵਾਂਗੇ।
ਬਾਜੂ।
ਜਾਂਦੀ ਹੱਦ ਨੂੰ ਲੀਰਾਂ ਦੇ ਬੁੜੀਆਂ ਨਾਲੇ ਬਣਾ ਕੇ ਰੱਖ ਦਿੰਦੀਆਂ ਸੀ, ਪਤਾ ਹੀ ਹੁੰਦਾ ਗੰਢ ਗੁੰਢ ਦਿੰਦੇ ਤੋੜ ਹੀ ਲੈਂਦੇ ਸੀ।
ਹਾਂ।
ਕਈ ਵਾਰੀ ਨਾਲ ਹੱਥ 'ਚ ਫੜ ਕੇ ਨੀਕਰਾਂ ਹੀ ਘਰੇ ਆਉਂਦੇ ਰਹੇ ਯਾਰ, ਇੱਕ ਹੱਥ ਐਂ ਦਾ ਇੱਕ ਨਲੀ ਨਾਲ ਐ ਆਉਣਾ, ਆਹ ਪਾਸਾ ਐ ਕਾਲਾ ਹੁੰਦਾ ਸੀ ਜਿਵੇਂ ਸਲਾਂਸਰ ਤੇ ਰੱਖਿਆ ਹੁੰਦਾ, ਕਿ ਉਹ ਨੱਕ ਤੇ ਮਾਰੀ ਜਾਣਾ।
ਹਾਂ। ਹਾਂ।
ਹੁਣ ਤਾਂ ਕਿਤੇ ਨਲੀ ਨਹੀਂ ਆਉਂਦੀ ਯਾਰ।
ਸਹੀ ਗੱਲ ਆ ਜੀ।
ਅੱਧੀਆਂ ਬਿਮਾਰੀਆਂ ਇਹ ਆ, ਨਲੀ ਨਾ ਆਉਣਾ, ਨਕਸੀਰ ਨਾ ਫੁੱਟਣਾ।
ਸਹੀ ਗੱਲ ਆ ਜੀ।
ਹੁਣ ਤਾਂ ਨਕਸੀਰ ਫੁੱਟ ਜੇ ਮੈਨੂੰ ਪਤਾ ਡੀਐਮਸੀ ਲੈ ਜਾਣਗੇ, ਹਰ ਦਿਮਾਗ 'ਚੋਂ ਖੂਨ ਚੱਲ ਪਿਆ।
ਹਾਂ। ਜਦੋਂ ਆ ਵੀ
ਤੇ ਉਦੋਂ ਆਮ ਹੀ ਆਪਣੇ ਫੁੱਟ ਜਾਣੀ, ਉੱਥੇ ਹੀ ਪੈ ਜਾਣਾ ਇਹ, ਦੂਜੇ ਨੇ ਪਾਣੀ ਜਿਹਾ ਪਾ ਦੇਣਾ, ਨਕਸੀਰ ਫੁੱਟ ਗਈ, ਹੋ ਜੂ ਸੈੱਟ, ਬਸ ਪੰਜਾਂ ਕੁ ਮਿੰਟ ਸੈੱਟ ਹੋ ਕੇ ਫੇਰ ਤੁਰ ਪੈਣਾ।
ਹਾਂ। ਹਾਂ।
ਤੇ ਹੁਣ ਜੇ ਨਕਸੀਰ ਫੁੱਟ ਗਈ ਕਹਿਣਗੇ ਦੌਰਾ ਪੈ ਗਿਆ, ਚੱਕ ਲਓ ਵਾਹਿਗੁਰੂ ਕਹਿ ਕੇ ਦੂਰ ਲੈ ਚੱਲੋ।
ਹਾਂ। ਦਿਮਾਗ ਚੋਂ ਨਿਕਲਿਆ।
ਹੈਂ?
ਹਾਂ।
ਉਹ ਸਮਾਂ ਸੀ, ਉਹ ਨਹੀਂ ਆਉਣਾ ਯਾਰ।
ਸਮਾਂ ਸੀਗਾ ਜੀ। ਤੇ ਬੁੜੀਆਂ ਨੇ ਵੀ ਬਾਬਾ ਜੀ ਇੰਨੇ ਇੰਨੇ ਬੱਚੇ ਸਾਂਭਣੇ ਹਨਾ, ਸਾਰਾ ਕੁਝ ਕਰਨਾ।
ਬਹੁਤ ਔਖਾ ਸੀ, ਬੁੜੀਆਂ ਬਹੁਤ ਦਲੇਰ ਸੀ, ਬੱਚੇ ਨਹੀਂ, ਖੇਤ ਦਾ ਕੰਮ ਵੀ ਸਾਂਭਦੀਆਂ ਸੀ।
ਹਾਂ।
ਰੋਟੀ ਲੈ ਕੇ ਖੇਤ ਬੁੜੀਆਂ ਨੇ ਜਾਣਾ, ਘਰੇ ਪੱਠੇ ਕੁਤਰਨੇ ਬੁੜੀਆਂ ਨੇ ਐ, ਪਾਉਣੇ ਬੁੜੀਆਂ ਨੇ ਐ, ਪਸ਼ੂ ਬੁੜੀਆਂ ਨੇ ਨਮਾਉਣੇ ਐ, ਦੁੱਧ ਬੁੜੀਆਂ ਨੇ ਕੱਢਣਾ, ਗੋਹਾ ਬੁੜੀਆਂ ਨੇ ਸਿੱਟਣਾ, ਬੁੜੀਆਂ ਨੇ ਰਾਤ ਨੂੰ ਰੋਟੀ ਖਵਾਉਣੀ ਐ। ਐ ਮੰਜੇ ਡਾਹਣੇ ਨੇ ਲੈਣ 'ਚ ਫਿਰ ਘੂਕਣਾ, ਇੱਧਰਲੇ ਮੰਜੇ ਤੋਂ ਘੁੱਕ ਕੇ ਉਧਰਲੇ ਸਿਰੇ, ਉਧਰਲੇ ਤੋਂ ਘੁੱਕ ਕੇ ਇੱਧਰਲੇ ਸਿਰੇ। ਲੜਾਈ ਹੁੰਦੀ ਸੀ, ਮੈਂ ਪੱਖੇ ਮੂਹਰੇ ਪਊ, ਮੈਂ ਪਊ।
ਹਾਂ।
ਪਰ ਐਂ ਨਹੀਂ ਪਤਾ ਹੁੰਦਾ ਜਿਹੜਾ ਪੱਖੇ ਮੂਹਰੇ ਪਿਆ ਹੁੰਦਾ ਸੀ ਤੜਕੇ ਨੂੰ ਉਹ ਤੇ ਮੱਛਰ ਬੜ ਬੜ ਸੱਟ ਦਿੰਦਾ ਸੀ ਪੱਖਾ ਨਿਰਾ ਹੀ।
ਹਾਂ।
ਠੀਕ ਹੈ, ਵਿਚਾਲਲਾ ਵਾਲੇ ਸੈੱਟ ਰਹਿੰਦਾ ਹੀ ਕੁਛ, ਪਰ ਯਾਰ ਉਹ ਮੱਛਰ ਵੀ ਕੁਛ ਨਹੀਂ ਕਰਦਾ ਸੀ। ਉਹ ਗਰਮੀ ਆਹੀ ਸੀ, ਗਰਮੀ ਇੰਨੀ ਸੀ, ਪਰ ਸਹਿਣ ਦੀ ਸ਼ਕਤੀ ਸੀ ਉਦੋਂ।
ਹਾਂ।
ਹੁਣ ਸਹਿਣ ਦੀ ਸ਼ਕਤੀ ਨਹੀਂ ਰਹੀ ਲੋਕਾਂ 'ਚ।
ਬਿਲਕੁਲ ਜੀ ਬਿਲਕੁਲ।
ਗਰਮੀ ਇੰਨੀ 'ਚ ਬਿਠਾ ਦੇ ਪੱਖੇ ਮੂਹਰੇ, ਦੌਰਾ ਪੈ ਜਾਂਦਾ ਯਾਰ ਬੰਦੇ ਨੂੰ।
ਸਹੀ ਗੱਲ।
ਪੁਰਾਣੇ ਬਜ਼ੁਰਗ ਹਜੇ ਵੀ ਨਹੀਂ ਗਰਮੀ ਮੰਨਦੇ।
ਬਿਲਕੁਲ ਜੀ, ਪੱਖੀਆਂ ਝੱਲੀ ਜਾਣੀਆਂ ਬਾਬਾ ਜੀ ਰਾਤ ਨੂੰ, ਉਦੋਂ ਕਿਹੜੀਆਂ ਲਾਈਟਾਂ ਆਉਂਦੀਆਂ ਹੁੰਦੀਆਂ ਸੀਗੀਆਂ ਯਾਰ।
ਤੇ ਪੱਖੀ ਹੈ ਹੀ ਨਹੀਂ ਲੋਕਾਂ ਕੋਲੇ।
ਹਾਂ।
ਹੈ ਕਿੱਥੇ ਆ ਪੱਖੀਆਂ?
ਹੈ ਹੀ ਨਹੀਂ ਜੀ ਹੁਣ।
ਫਿਰ ਉਹ ਆਹ ਬਾਂਹ ਜਿਹੇ ਦੇ ਪੱਖੇ ਆਏ ਸੀ ਬਣ ਕੇ ਸਾਡੇ ਵੇਲੇ ਕਾਨਿਆਂ ਜਿਹਾਂ ਦੇ, ਉਹ ਚੱਲੀ ਜਾਣੇ।
ਹਾਂ।
ਫਿਰ ਉਹ ਘੁੱਗਣ ਵਾਲੀ ਪੱਖੀ ਤਾਂ ਪ੍ਰਾਹੁਣੇ ਨੂੰ ਦਿੰਦੇ ਸੀ ਨਾ, ਜਦੋਂ ਕੋਈ ਪ੍ਰਾਹੁਣਾ ਧਰਾਉਣਾ ਆਇਆ ਉਦੋਂ ਫਿਰ ਫੁੱਲਾਂ ਵਾਲੀ ਚਾਦਰ ਮੰਜੇ ਤੇ ਵਿਛਾ ਕੇ ਸਿਰਹਾਣਾ ਰੱਖ ਕੇ, ਅੱਜ ਨਾਲੋਂ ਪ੍ਰਾਹੁਣੇ ਦੀ ਦਸ ਗੁਣਾ ਇੱਜ਼ਤ ਜ਼ਿਆਦਾ ਹੁੰਦੀ ਸੀ।
ਹਾਂ ਹਾਂ। ਬਿਲਕੁਲ ਜੀ ਬਿਲਕੁਲ ਬਿਲਕੁਲ।
ਜਦੋਂ ਪ੍ਰਾਹੁਣਾ ਆ ਗਿਆ, ਐਂ ਲੱਗਦਾ ਉਹਦੇ ਘਰੇ ਡੀਸੀ ਆਇਆ ਹੈ।
ਸਹੀ ਗੱਲ ਆ ਜੀ, ਪੰਜ ਬੰਦੇ ਹੀ ਸਾਲੇ ਉਹਦੇ ਨਾਲ ਤੁਰੇ ਫਿਰਦੇ।
ਠੀਕ ਹੈ। ਹਾਂ, ਉਹਨੂੰ ਬਾਹਰ ਅੰਦਰ ਜੰਗਲ ਪਾਣੀ ਵੀ ਲਿਆਂਦੇ ਸੀ ਤੜਕੇ, ਦਸ ਬਾਰਾਂ ਘਰਾਂ ਦੇ ਹੁੰਦੇ ਸੀ ਨਾਲ ਵੀ ਬਾਈ ਜੀ ਜੰਗਲ ਪਾਣੀ ਜਾਣਗੇ, ਨਾਲ ਜਾਵਾਂਗੇ ਇਹਦੇ।
ਹਾਂ, ਸਹੀ ਗੱਲ।
ਠੀਕ ਹੈ। ਤੇ ਹੁਣ ਹੁਣ ਪਹਿਲੀ ਗੱਲ ਤਾਂ ਜਾਂਦਾ ਨਹੀਂ ਆਏ ਕਿਸੇ ਦੇ ਨਾਲ, ਅਗਲਾ ਕਹਿੰਦਾ ਚੁੱਲ੍ਹੇ ਦੇ ਨਾਲ ਹੀ ਬਹਿ ਜਾਂਦਾ, ਘਰੇ ਹੀ ਹੁੰਦਾ ਸਾਰਾ ਕੁਝ।
ਹਾਂ
ਠੀਕ ਹੈ। ਉਧਰੋਂ ਬੁੜੀਆਂ ਪਰੌਂਠੇ ਲਾਈ ਜਾਂਦੇ, ਉਧਰੋਂ ਕਰੀ ਜਾਂਦਾ ਤੂੰ ਤੂੰ, ਪਤਾ ਹੁੰਦਾ ਵੀ ਪ੍ਰਾਹੁਣਾ ਖਾਲੀ ਹੋਈ ਜਾਂਦਾ, ਕੋਈ ਨਹੀਂ ਭਰਾਂਗੇ।
ਹਾਂ ਹਾਂ।
ਠੀਕ ਹੈ।
ਕੋਈ ਸੇਵਾ ਪਾਣੀ ਪੁੱਛਦਾ ਹੀ ਨਹੀਂ ਅੱਜ ਕੱਲ੍ਹ ਬਿਲਕੁਲ।
ਹਾਂ, ਅਜੇ ਮੁਕਤਸਰ ਵਾਲੀ ਸਾਈਡ ਹੈਗਾ ਜੀ, ਆਪਣੇ ਰਿਸ਼ਤੇਦਾਰ ਆ ਦੋਦੇ, ਮੇਰਾ ਭਰਾ ਆਇਆ ਵੱਡਾ, ਉੱਥੇ ਗਿਆ, ਬਾਹਰੋਂ ਆਇਆ ਸੀ, ਮਿਲਣ ਗਿਆ, ਤੇ ਉਹ ਕਹਿੰਦਾ ਸਵੇਰੇ ਆ ਜਾਓ ਆਪਾਂ ਜੰਗਲ ਪਾਣੀ ਚੱਲੇ ਆਈਏ ਖੇਤਾਂ ਵੱਲ।
ਹਾਂ, ਸਹੀ ਗੱਲ ਹੈ ਜੀ। ਅੱਛਾ ਜੀ।
ਉਹ ਲੈ ਗਏ ਦੂਰ।
ਹਾਂ ਹਾਂ
ਉਹ ਕਹਿੰਦਾ ਪਾਣੀ ਹੈ ਨਹੀਂ, ਤੁਸੀਂ ਜੰਗਲ ਪਾਣੀ ਬੈਠੋ, ਕੋਈ ਨਹੀਂ ਹੈਗਾ ਪਾਣੀ।
ਹਾਂ
ਉਹ ਜਦੋਂ ਉੱਥੇ ਆਇਆ, ਕਹਿੰਦਾ ਪਾਣੀ ਕਿੱਥੇ ਆ? ਦੇਖ ਆ, ਤੂੰ ਬੈਠ ਮੈਂ ਨਲਕਾ ਗੇੜਦਾ ਧੋ। ਉਹ ਕਹਿੰਦਾ ਤੂੰ ਪਰਾਂ ਜਾ, ਮੈਂ ਨਹੀਂ ਧੋਦਾ ਹੱਥ ਇਹ।
ਹਾਂ
ਉਹਦੇ ਕਿਹੜੀ ਗੱਲ ਆ, ਅਸੀਂ ਤਾਂ ਹੀ ਧੋਦੇ। ਉਹ ਕਹਿੰਦਾ ਬਾਈ ਅਸੀਂ ਨਹੀਂ ਧੋਦੇ।
ਹਾਂ
ਉਧਰ ਹਜੇ ਵੀ ਹੈਗਾ, ਥੋੜਾ ਜਿਹਾ ਕਲਚਰ ਸਾਂਭ ਰੱਖਿਆ।
ਹਾਂ, ਹੈਗਾ ਜੀ।
ਠੀਕ ਹੈ।
ਸਹੀ ਗੱਲ ਹੈ।
ਪਰ ਆਪਾਂ ਲੋਕ ਜ਼ਿਆਦੇ ਕੁਛ ਕਰ ਗਏ, ਮਾਡਰਨ ਕਾਹਦਾ ਹੋ ਗਏ ਯਾਰ, ਰੱਬ ਨੂੰ ਟੱਬ ਦੱਸਣ ਲੱਗ ਗਏ ਆ ਜੀ।
ਮਾਡਰਨ ਹੋ ਗਏ ਨਾ ਜ਼ਿਆਦਾ ਹੀ। ਸਹੀ ਗੱਲ ਆ ਜੀ।
ਰੱਬ ਨੇ ਬਿਮਾਰੀਆਂ ਇਹੋ ਜਿਹੀਆਂ ਲਿਆਂਦੀਆਂ ਜਿਨ੍ਹਾਂ ਦੇ ਨਾਂ ਹੀ ਹੈ ਨਹੀਂ, ਜਿਨ੍ਹਾਂ ਦੇ ਨਾਂ ਕਿਤੇ ਸੁਣੇ ਹੀ ਨਹੀਂ ਸੀ, ਨਾ ਸੁਣਨੇ ਆ।
ਸਹੀ ਗੱਲ ਆ ਜੀ।
ਠੀਕ ਹੈ। ਨਵੇਂ ਹੀ ਨਾਂ ਰੱਖਦੇ ਆ। ਨੇਰੀਆਂ ਭੁਚਾਲ ਪਹਿਲਾਂ ਵੀ ਆਉਂਦੇ ਸੀ, ਪਾਣੀ ਆਉਂਦੇ ਸੀ, ਹੁਣ ਤਾਂ ਇਹਨਾਂ ਦਾ ਨਾਂ ਹੀ ਹੋਰ ਹੁੰਦਾ।
ਹਾਂ
ਜੇ ਪਾਣੀ ਆ ਗਿਆ, ਉਹਦਾ ਨਾਂ ਹੀ ਨਵਾਂ ਰੱਖਦੇ ਆ, ਪਤਾ ਨਹੀਂ ਕਿੱਥੋਂ ਲਿਆਉਂਦੇ ਆ ਯਾਰ।
ਹਾਂ, ਸਹੀ ਗੱਲ ਆ ਜੀ।
ਉਦੋਂ ਆਹ ਗੱਲਾਂ ਤਾਂ ਹੁੰਦੀਆਂ ਹੀ ਨਹੀਂ ਸੀ ਬਾਈ।
ਹੁੰਦੀਆਂ ਹੀ ਨਹੀਂ ਸੀ।
ਹੈਂ ਯਾਰ, ਹੁਣ ਉਹ ਗੱਲਾਂ ਨਹੀਂ।
ਹਾਂ
ਮੇਰਾ ਚਾਚਾ ਮਤਲਬ ਕਿ ਮੋੜ ਤੇ ਹਰੇਕ ਤੇ ਬੈਠ ਕੇ, ਸਾਡੇ ਵਾਲੇ ਦੀ ਬੜੀ ਚੜਾਈ ਲੁਧਿਆਣੇ ਸਿਰੇ ਹੀ ਹੈ, ਨਾ ਚੱਲਦਾ।
ਹਾਂ ਹਾਂ ਹਾਂ
ਮੈਂ ਕਹਿੰਦਾ ਫਿਰ ਫਰੂਟਾਂ ਦੇ ਢੇਰ ਲੱਗੇ ਉੱਥੇ ਯਾਰ, ਮੀਟ ਬਣਦਾ ਯਾਰ, ਦਾਰੂਆਂ ਖੁੱਲੀਆਂ ਯਾਰ, ਮਤਲਬ ਯਾਰ ਬਸ ਯਾਰ ਨਾ ਹੈ ਹੁਣ ਸਿਰੇ ਤੇ ਹੈ।
ਹਾਂ
ਇੱਕ ਦਿਨ ਆ ਗਿਆ
ਹਾਂ, ਅੱਛਾ ਜੀ।
ਅੱਠ ਕੁ ਵਜੇ ਤੜਕੇ, ਕਹਿੰਦਾ ਹੈਲੋ।
ਹਾਂ
ਮੈਂ ਕਿਹਾ ਚਾਚਾ ਬੋਲਦਾ ਤੇਰਾ, ਮੈਂ ਬੱਸ ਸਟੈਂਡ ਆ ਗਿਆ, ਮੈਨੂੰ ਲੈ ਕੇ ਜਾਓ।
ਹੂੰ ਹੂੰ
ਮੈਂ ਕਿਹਾ ਜਾਓ ਇਹ ਮੇਰੇ ਚਾਚੇ ਨੂੰ ਲੈ ਕੇ ਆਓ, ਐਡਾ ਕੀ ਆ।
ਹੂੰ,
ਉਹ ਲ- ਲੈਣ ਉੱਠ ਕੇ, ਮੈਂ ਕਿਹਾ ਜਿਹੜਾ ਸਾਰਿਆਂ ਨਾਲੋਂ ਲੰਬਾ ਹੋਇਆ ਫੜ ਕੇ ਗੱਡੀ 'ਚ ਬਿਠਾ ਲਿਓ।
ਹਾਂ ਹੈਂ,
ਉਹ ਮੇਰੇ ਨਾਲ ਲੜ ਪੈਂਦਾ ਫਿਰ, ਕਹਿੰਦਾ ਮੇਰੇ ਬਾਰੇ ਚੰਗਾ ਦੱਸ ਕੋਈ। ਮੈਂ ਕਿਹਾ ਜਦੋਂ ਆਪਾਂ ਚੰਗਾ ਕੀਤਾ ਹੀ ਨਹੀਂ, ਦੱਸਾਂ ਕਿਵੇਂ?
ਹਾਂ ਹਾਂ
ਉਹੀ ਦੱਸੂ ਜਿਹੜਾ ਕੀਤਾ। ਤੇ ਉਹ ਮਤਲਬ ਉਹਨੂੰ ਲਿਆਏ ਲਿਆਏ ਤੇ ਉਧਰੋਂ ਗੱਡੀ ਆ ਗਈ ਮੰਡੀ ਚੋਂ, ਸਬਜ਼ੀਆਂ ਲੈ ਕੇ, ਨਾਲ ਫਰੂਟ ਫਰਾਟ ਲੈ ਕੇ ਹਨਾ।
ਹਾਂ, ਅੱਛਾ ਜੀ। ਹਾਂਜੀ।
ਆਹ 'ਚ ਕੀ ਆ? ਕਹਿੰਦਾ ਤਰਪਾਲ ਖੁੱਲੀ ਜਣ।
ਹਾਂ
ਮੈਂ ਕਿਹਾ ਇਹ 'ਚ ਆਏ ਸੇਬ ਕੇਲੇ ਆਪਣੇ ਮੁੰਡਿਆਂ ਵਾਸਤੇ।
ਹਾਂ
ਉਹ ਇਹਨੂੰ ਮੈਂ ਕਿਹਾ ਖਾਏ ਨੇ ਤੜਕੇ ਨਿੱਤ ਗੱਡੀ ਆਉਂਦੀ ਆ। ਮੈਂ ਕਿਹਾ ਯਾਰ ਜਨਤਾ ਹੀ ਛਕ ਜਾਂਦੀ ਹੈ ਕਿ ਜਨਤਾ ਖੁਸ਼ ਰੱਖੀ ਦੀ ਆ।
ਹਾਂ ਹਾਂ ਹਾਂ
ਤੇ ਯਾਰ ਮੈਂ ਵੀ ਇੱਥੇ ਹੀ ਰਹੂੰ। ਮੈਂ ਕਿਹਾ ਰਹਿ। ਉਦੋਂ ਨੂੰ ਅਲਾਰਮ ਹੋ ਗਿਆ। ਉਹ ਕਹਿੰਦੇ ਉਹਨਾਂ ਦੇ ਬੰਦੇ ਆਉਂਦੇ ਆ, ਭੱਜਾ।
ਹਾਂ
ਉਹ ਪਹਿਲਾਂ ਮੈਨੂੰ ਤਾਂ ਕੱਢ ਯਾਰ।
ਉਹ ਮੈਂ ਕਿਹਾ ਤੂੰ ਇੱਕ ਪਾਸੇ ਹੋ ਕੇ, ਉਹ ਕਿੱਥੇ ਬਹਿ ਜਾ ਯਾਰ, ਮਰੀ ਜਾਂਦਾ ਐਵੇਂ। ਉਹ ਮੈਂ ਕਿਹਾ ਤੂੰ ਕੇਲਾ ਖਾ, ਉਹ ਲੰਘਦਾ ਕੇਲਾ ਯਾਰ।
ਹਾਂ ਹਾਂ
ਉਧਰੋਂ ਅਗਲੇ ਗੋਲੀਆਂ ਦੀ ਗੱਲ ਕਰੀ ਜਾਂਦਾ, ਤੂੰ ਕੇਲਿਆਂ ਦੀ ਕਰੀ ਜਾਂਦਾ, ਮੈਨੂੰ ਤੇਰੀ ਸਮਝ ਨਹੀਂ ਆਉਂਦੀ।
ਹਾਂ।
ਉਦੋਂ ਨੂੰ ਮੀਂਹ ਵਰ ਗਿਆ ਉੱਥੇ ਗੋਲੀਆਂ ਦਾ, ਮੈਨੂੰ ਤਾਂ ਪਤਾ ਹੀ ਪਜਾਮਾ ਲਵੇੜਿਆ ਹੋਊ, ਘਰੇ ਧਵਾਇਆ ਹੋਊ ਆ ਕੇ।
ਅੱਛਾ ਜੀ।
ਪਰ ਜੋ ਉੱਥੋਂ ਜਦੋਂ ਮਾੜੀ ਜਿਹੀ ਸ਼ਾਂਤੀ ਹੋਈ, ਕਹਿੰਦਾ ਪਹਿਲਾਂ ਮੈਨੂੰ ਛੱਡੋ ਯਾਰ। ਉਹ ਕਹਿੰਦਾ ਯਾਰ ਤੈਨੂੰ ਬੱਸ ਸਟੈਂਡ ਛੱਡ ਕੇ ਆਉਣਾ ਤੇ ਗੱਡੀਆਂ ਦੀ ਲੋੜ ਪੈ। ਕਿਹੜੇ ਬੱਸ ਸਟੈਂਡ? ਕਹਿੰਦਾ ਸੜਕ ਤੇ ਚੜਾਓ, ਮੈਂ ਤਾਂ ਭੱਜ ਕੇ ਗਿਆ, ਮੈਨੂੰ ਕਿਹੜਾ ਜਾਣਦਾ ਕੋਈ, ਮੈਂ ਤਾਂ ਥ੍ਰੀ ਵੀਲਰ ਬਹਿ ਜੂੰ ਬਾਈ।
ਹਾਂ ਹਾਂ।
ਉਥੋਂ ਥ੍ਰੀ ਵੀਲਰ ਲੈ ਕੇ ਆ ਕੇ ਮੁੱਲਾਪੁਰ ਖੜਾ। ਮੁੱਲਾਪੁਰ ਇੱਕ ਸਾਡੇ ਤਾਏ ਦਾ ਮੁੰਡਾ ਆਉਂਦਾ ਬੱਸਾਂ ਤੇ ਹਾਕਾਂ ਮਾਰਦਾ।
ਅੱਛਾ ਜੀ।
ਉਹ ਕਹਿੰਦਾ ਕਿਵੇਂ ਆ ਚਾਚਾ ਜਾਇਆ? ਉਹ ਕਿਹੜਾ ਕੁੜੀ ਹੈ ਵੇ ਗੰਦ ਬੰਦਾ ਹੈ, ਉਹ ਕੋਈ ਬੰਦਾ ਇਹ ਹੈ?
ਹਾਂ
ਮੈਂ ਦੱਸ ਪਤਾ ਠੋਕਿਆ ਲੈ ਕੇ ਨਾ ਕਿਸੇ ਨੇ ਯਾਰ, ਗੱਲ ਹੈ ਕੋਈ ਹੈ? ਕਿਹੜਾ ਖਾਣਾ ਇਹ, ਨਾ ਖਾਂਦਿਆਂ ਨੂੰ ਖਾਣਾ, ਨਾ ਹੱਗਦਿਆਂ ਨੂੰ ਹੱਗਣਾ, ਇਹ ਭੈਣ ਨਾ ਕੋਈ ਹਾਲ ਹੈ ਯਾਰ ਉੱਥੇ। ਮੈਂ ਲਾ ਯਾਰ ਕੇਲੇ ਮਿੱਧ ਤੇ ਦੁਨੀਆ ਨੇ ਉੱਥੇ ਯਾਰ, ਉੱਤੋਂ ਦੀ ਲੰਘ ਲੰਘ ਯਾਰ ਉੱਥੇ ਦੁਨੀਆ ਦੜੀ ਦੀ ਮਰਦੀ ਯਾਰ। ਮੁੜ ਕੇ ਆ ਕੇ ਪਿੰਡ ਬਹਿ ਗਿਆ ਮੋੜ ਤੇ।
ਹਾਂ
ਉਹ ਕਹਿੰਦੇ ਕਿਵੇਂ ਆ ਵੀ ਪੂਰੀ ਚੜਾਈ ਆ? ਕਿਹੜੀ ਚੜਾਈ ਆ ਯਾਰ, ਮਰੀ ਜਾਂਦੇ ਵੇ ਭੱਜਦੇ ਫਿਰਦੇ ਉਹਦੇ ਕੰਧਾਂ 'ਚ ਵੱਜਦੇ।
ਹਾਂ
ਅਗਲੇ ਡਰਾਉਂਦੇ ਆ ਬਈ ਉਹਨਾਂ ਨੂੰ ਲੋਹੜਿਆਂ ਦਾ ਉੱਤੇ ਕਿਹੜੀ ਚੜਾਈ ਹੈ, ਇਹ ਚੜਾਈ ਹੁੰਦੀ ਹੈ?
ਹਾਂ
ਉਹ ਜਾ ਯਾਰ ਕਿਵੇਂ ਮਰੀ ਜਾਂਦੇ ਯਾਰ ਤੁਸੀਂ ਲੋਕ ਇੱਥੇ ਬੈਠ ਕੇ, ਯਾਰ ਮੈਂ ਚਾ ਕੇ ਆਇਆ। ਉਹ ਯਾਰ ਊਂ ਹੱਗੀ ਜਾਂਦੇ ਉੱਥੇ ਯਾਰ, ਗੱਲ ਹੈ ਕੋਈ ਇੰਦਨਾ ਹੁੰਦੇ ਅਸੀਂ ਕਿਤੇ?
ਹਾਂ
ਮੈਂ ਕਿਹਾ ਮੀਂਹ ਭਰਾਉਂਦੇ ਯਾਰ, ਤੁਸੀਂ ਚੀਜ਼ ਕੀ ਹੈ ਹੈਂ? ਉਹ ਮੈਂ ਹੁਣ ਫਿਰ ਆਪਾਂ ਬਾਹਰੋਂ ਗਏ ਬੰਦੇ, ਉਹਨਾਂ ਦੀ ਬੜੀ ਰਾਡਾ ਯਾਰ, ਆਪਾਂ ਕਰਨਾ ਕੀ ਹੈ? ਨਹੀਂ ਮੇਰਾ ਇਰਾਦਾ ਚੱਕਾਂਗਾ ਨੇ ਸਾਰਿਆਂ ਨੂੰ ਮੂਹਰੇ ਲਾ ਲਿਆ। ਮੈਂ ਕਿਹਾ ਛੱਡ ਯਾਰ। ਉਦੋਂ ਨੂੰ ਮੈਨੂੰ ਪਿੰਡੋਂ ਇੱਕ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਚਾਚਾ ਆਇਆ ਸੀਗਾ। ਮੈਂ ਕਿਹਾ ਲੀੜੇ ਲਬੇੜ ਕੇ ਗਿਆ, ਪਿੰਡ ਧੋਲੇ ਸੀ।
ਹਾਂ
ਕਹਿੰਦਾ ਬਹੁਤ ਨਿੰਦਿਆ ਕਰਦਾ। ਮੈਂ ਕਿਹਾ ਫੇਰ ਲਬੇੜੇ, ਜੇ ਨਿੰਦਿਆ ਕਰਦਾ ਫੇਰ ਪੱਕੇ ਲਬੇੜੇ।
ਹਾਂ ਹਾਂ।
ਕਹਿੰਦਾ ਉਹਦਾ ਬਾਹਲਾ ਜ਼ਿਆਦਾ ਕਰੀ ਜਾਂਦਾ, ਕਹਿੰਦਾ ਐਂ ਕਰਤਾ ਫਲਾਨਾ ਕਰਤਾ।
ਹੂੰ।
ਉਹ ਮੈਂ ਕਿਹਾ ਇੱਥੋਂ ਭੱਜ ਕੇ ਗਿਆ ਭਰਾਵਾ, ਉਹਨੇ ਤਾਂ ਕੇਲਾ ਵੀ ਨਹੀਂ ਖਾਧਾ ਕੋਈ। ਕਹਿੰਦਾ ਕੇਲੇ ਤਾਂ ਦੁਨੀਆ ਨੇ ਮਿੱਧ ਤੇ ਮਿੱਧ ਨਾ ਦਿੱਤੇ।
ਹਾਂ।
ਮੈਂ ਕਿਹਾ ਉਦੋਂ ਨਾ ਤਰ੍ਹਾਂ ਤਰ੍ਹਾਂ ਦੇ ਲੋਕ ਹੁੰਦੇ ਸੀਗੇ।
ਅੱਛਾ ਜੀ।
ਇੱਕ ਸਾਡੇ ਨਾਲ ਹੁੰਦਾ ਸੀਗਾ ਨੋਨੀ ਮਾਣੂ ਕਿਆਂ ਦਾ, ਠੀਕ ਹੈ, ਮਾਣੂ ਕਿਹੜਾ ਨੋਨੀ ਬੰਦਾ ਬੜਾ ਤੇਜ਼ ਸੀ, ਬੰਦਾ ਇੰਟੈਲੀਜੈਂਟ ਸੀ।
ਅੱਛਾ ਜੀ। ਹੂੰ ਹੂੰ।
ਸਾਡਾ ਹਲਵਾਈ ਲੱਗਿਆ ਹੁੰਦਾ ਸੀ ਸੜਕ ਨਾਲ, ਰਹਿੰਦੇ ਅਸੀਂ ਮਗਰ ਸੀ।
ਅੱਛਾ ਜੀ।
ਉਹ ਮੈਂ ਕਿਹਾ ਨੋਨੀ, ਕਹਿੰਦਾ ਹਾਂਜੀ।
ਹਾਂ।
ਮੈਂ ਕਿਹਾ ਜਾਈਂ ਬਾਈ ਨਾਲ ਜਾ ਭੱਜ ਕੇ ਉੱਥੋਂ ਰੋਟੀ ਚਕਾ ਲਿਆ।
ਹੂੰ।
ਕਹਿੰਦਾ ਜੀ ਉੱਥੇ ਮੀਟ ਆ, ਮੈਂ ਹੱਥ ਨਹੀਂ ਲਾਉਂਦਾ। ਕਹਿੰਦਾ ਮੀਟ ਨੂੰ ਤਾਂ ਹੱਥ ਨਹੀਂ ਲਾਉਂਦਾ।
ਹਾਂ ਹਾਂ।
ਤੇ ਮੈਂ ਕਿਹਾ ਯਾਰ ਤੂੰ ਮੀਟ ਨੂੰ ਹੱਥ ਨਹੀਂ ਲਾਉਂਦਾ ਤੇ ਕੱਲ ਦਾ ਤੂੰ ਖਾਈ ਜਾਂਦਾ ਸੀ। ਨਹੀਂ ਜੀ, ਉਹ ਤਾਂ ਕਹਿੰਦਾ ਤਰੀ ਸੀ।
ਹੂੰ ਹੂੰ।
ਅੱਛਾ, ਮੈਂ ਕਿਹਾ ਮੀਟ ਚੋਂ ਕੱਢ ਕੇ ਤਰੀ ਖਾ ਜਾਂਦਾ, ਭਾਂਡੇ ਨੂੰ ਹੱਥ ਨਹੀਂ ਲਾਉਂਦਾ, ਹਨਾ, ਬਹਾਨਾ ਵੇ ਕਿੱਡਾ।
ਮੀਟ ਨੂੰ। ਹਾਂ।
ਮੈਂ ਕਿਹਾ ਚੱਲ ਮੈਂ ਲੈ ਗਿਆ ਜਾ ਕੇ, ਚੱਲ ਚਕਾ ਲਿਆਉਣਾ, ਵੈਸੇ ਸਾਡੇ ਮੰਨਤਾ ਹੈ। ਤੇ ਮੈਂ ਕਿਹਾ ਜਦੋਂ ਵਿੱਚੋਂ ਤਰੀ ਖਾ ਕੇ ਕੱਢ ਕੇ ਕੰਜਰ ਦੇ ਮੰਨਤਾ ਕਿੱਧਰ ਗਈ ਹੈ?
ਕਿੱਧਰ ਗਈ?
ਉਹ ਤਾਂ ਕਹਿੰਦੀ ਤਰੀ ਸੀ ਕੱਲੀ, ਉਹ ਮੁਰਗਾ ਵੀ ਵਿੱਚ ਹੀ ਹੈ।
ਹਾਂ
ਮੈਂ ਕਿਹਾ ਭੱਲੇ ਦੇ ਦਾਦੇ ਵਾਲੀ ਬਾਲੇ ਵਾਲੀ ਤੇਰੀ ਗੱਲ ਹੈ।
ਹਾਂ ਹਾਂ।
ਉਹ ਕਹਿੰਦੇ ਆਪਾਂ ਕੀ ਬਣਾਇਆ? ਕਿ ਮੀਟ ਬਣਾਇਆ। ਕਹਿੰਦਾ ਰਾਮ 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 ਰਾਮ।
ਰਾਮ ਮੈਂ ਤਾਂ ਖਾਂਦਾ ਹੀ ਨਹੀਂ ਪੰਡਤ ਬੰਦਾ।
ਹੋ ਹੋ ਹੋ, ਪੰਡਤਾਂ ਦੇ ਘਰੇ ਮੀਟ? ਕਹਿੰਦਾ।
ਹਾਂ
ਉਹ ਕਹਿੰਦੇ ਚੱਲ ਤੁਸੀਂ ਚਾਰ ਨਾ ਖਾ ਲਓ। ਕਹਿੰਦਾ ਨਹੀਂ ਆਏ ਤਾਂ ਤਰੀ ਤਰੀ ਪਾ ਦਿਓ।
ਹਾਂ।
ਉਹ ਜਦੋਂ ਤਰੀ ਪਾਉਣ ਲੱਗਦੀ ਆ ਤਾਂ ਸੈਂਖੀ ਡਿੱਗਣ ਲੱਗਦੀ, ਉਹ ਮੂਹਰੇ ਕੜਛੀ ਲਾ ਲੈਂਦੀ। ਕਹਿੰਦਾ ਗਲਤ ਗੱਲ ਆ, ਜਿਹੜੀ ਆਪਣੇ ਆਪ ਆਉਂਦੀ ਆਉਣ ਦਿਓ।
ਹੁਣ ਦਿਓ।
ਓਏ ਸਿੱਧਾ ਦੱਸ ਵੀ ਖਾਣਾ।
ਹਾਂ।
ਉਹ ਗੱਲ ਉਹਦੀ ਸੀ।
ਹਾਂ।
ਉਹ ਮੈਂ ਕਿਹਾ ਭਰਾਵਾ ਸਦਕੇ ਜਾਈਏ ਥੋਥੋਂ।
ਹਾਂ।
ਉਹਦੇ ਮਾਤਾ ਦੇ ਦਾਗ ਸੀ, ਮਾਤਾ ਨਿਕਲੀ ਸੀ ਇੱਕ ਮੁੰਡੇ ਦੇ, ਸਾਡੇ ਦੇ ਮਾਤਾ ਦੇ ਦਾਗ ਬਾਹਲੇ ਸੀ।
ਅੱਛਾ ਜੀ।
ਉਹਨੇ ਜਿਹੜੇ ਲੁਧਿਆਣੇ ਵਾਲੇ ਮੁੰਡੇ ਸੀ ਉਹਨਾਂ ਨਾਲ ਬਾਈ ਹੁਣਾਂ ਨਾਲ ਰਹਿਣਾ ਕਿਹੜਾ ਸੌਖਾ, ਉਹਦੇ ਸਰੇ ਵੱਜੇ ਵੇ ਉਹਦੇ, ਉਹਦੇ ਸਰੇ ਵੱਜੇ ਵੇ, ਮਾਤਾ ਦੇ ਦਾਗ ਹੀ ਦਿਖਾਈ ਜਾਇਆ ਕਰੇ।
ਹਾਂ। ਮਾਤਾ ਦੇ ਦਾਗ ਹੀ ਦਿਖਾਈ ਜਾਂਦਾ ਜੀ।
ਹਾਂ, ਉਹਨਾਂ ਦਾ ਇੱਕ ਬੰਦਾ ਤੇਜ਼ ਸੀਗਾ, ਉਹਦੇ ਕਿਤੇ ਚੀਰਾ ਦਵਾਇਆ ਵਾ ਸੀਗਾ, ਇੱਥੇ ਟੀਕਾ ਪੱਕ ਗਿਆ ਸੀ।
ਹਾਂ।
ਉਹ ਕਹਿੰਦਾ ਆਹ ਦੇ ਮੇਰੇ ਬੰਬ ਵੱਜਿਆ।
ਹਾਂ।
ਉਹ ਤੇ ਟੈਕ ਗਿਆ। ਮੈਂ ਕਿਹਾ ਕੀ ਹੋ ਗਿਆ? ਹੱਸਦੇ ਹੁਣ। ਕਹਿੰਦਾ ਬਾਈ ਯਾਰ ਪੈਰ ਹੀ ਨਹੀਂ ਲੱਗਣ ਦਿੰਦਾ, ਕਹਿੰਦਾ ਦਾਗ ਮਾਤਾ ਦੇ ਆ, ਕਹਿੰਦਾ ਸਰੇ ਵੱਜੇ ਆ ਇਹ।
ਹਾਂ।
ਕਹਿੰਦਾ ਮੇਰੇ ਟੀਕੇ ਦਾ ਚੀਰਾ ਸੀ, ਕਹਿੰਦਾ ਮੈਂ ਕਿਹਾ ਮੇਰੇ ਬੰਬ ਵੱਜਿਆ।
ਹਾਂ।
ਕਹਿੰਦਾ ਹਟ ਗਿਆ ਬੋਲਣੋਂ। ਮੈਂ ਕਿਹਾ ਹਟਾ ਤਾ।
ਹਾਂ। ਠੀਕ ਹੈ ਜੀ।
ਠੀਕ ਹੈ ਨਾ। ਇੱਕ ਲੱਪਾ ਹੁੰਦਾ ਸੀ ਸਾਡਾ ਯਾਰ ਬਾਘੇ ਪੁਰਾਣੇ ਦਾ, ਮਰ ਗਿਆ, ਮਾਰਤਾ ਮਤਲਬ।
ਅੱਛਾ ਜੀ। ਹਾਂਜੀ।
ਮੁੰਡਾ ਬੜਾ ਦਲੇਰ ਸੀ, ਬਾਣੀਆਂ ਦਾ ਮੁੰਡਾ ਸੀ, ਕੱਲਾ ਹੀ ਜੇ ਪੰਜਾਹ ਚ ਵਾੜ ਦਿਓ ਜੀ, ਉਂਗਲ ਨਹੀਂ ਲੱਗਣ ਦਿੰਦਾ ਸੀ ਆਪਦੇ ਸਰੀਰ ਤੇ।
ਹਾਂਜੀ। ਹੂੰ। ਅੱਛਾ ਜੀ।
ਠੀਕ ਹੈ, ਉਹਦੇ ਬਾਰੇ ਆਪਾਂ ਕੱਲ ਨੂੰ ਗੱਲ ਕਰਾਂਗੇ ਕਿਉਂਕਿ ਸਮਾਂ ਇਜਾਜ਼ਤ ਨਹੀਂ ਦਿੰਦਾ, ਹਨੇਰਾ ਹੋ ਚੁੱਕਿਆ ਹੈ, ਹਨਾ।
ਹਨੇਰਾ ਹੋ।
ਬਾਈ ਜੀ ਹੁਣੀ ਖੜੇ ਆ, ਵੇਟ ਕਰ ਰਹੇ ਆ ਲੰਘਣ ਦੀ।
ਹਾਂਜੀ।
ਠੀਕ ਹੈ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਫੋਲੋ ਕਰਿਓ ਮੇਰੇ ਭਰਾ। ਤੇ ਬਾਕੀ ਤੁਸੀਂ ਸਾਰੇ ਭਰਾ ਪਿਆਰ ਦਿਆ ਕਰੋ, ਤੁਹਾਡੇ ਤੇ ਹੀ ਆਸਾਂ ਆਪਣੀਆਂ।
ਹੂੰ। ਹੂੰ।
ਤੇ ਤੁਹਾਡੇ ਭਰਾ ਤੋਂ ਕੋਈ ਛੋਟੀ ਮੋਟੀ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।